ਜੈਸੇ ਆ ਯਾਰ
ਕਰੀਏ ਜੀ। ਜੀ ਪ੍ਰਧਾਨ ਜੀ, ਅੱਜ ਅ, ਕਿਸ ਮਸਲੇ ਨੂੰ ਲੈ ਕੇ ਸਿੱਖ ਸੰਗਤ ਇੱਥੇ ਇਕੱਠਾ ਹੋਈ ਹੈ ਔਰ ਕੀ ਮਸਲਾ ਹੁਣ ਚੱਲ ਰਿਹਾ?
ਸਭ ਤੋਂ ਪਹਿਲਾਂ ਤਾਂ ਸਾਰੀ ਸੰਗਤ ਜਿੰਨੀ ਆਈ ਹੈ ਗੁਰਦੁਆਰਾ ਸਾਹਿਬਾਨ, ਸਾਡੇ ਤੁਸੀਂ ਸਾਰੇ ਸਤਿਕਾਰਯੋਗ ਪੱਤਰ ਸਾਹਿਬਾਨ, ਸਾਰਿਆਂ ਦਾ ਜੀ ਆਇਆਂ ਨੂੰ। ਸਵੇਰੇ ਮੈਨੂੰ ਜਥੇਦਾਰ ਸਾਹਿਬ ਜੀ ਦਾ ਫੋਨ ਆਇਆ ਸੀ। ਅੱਜ ਤੋਂ ਕੁਝ ਛੇ ਮਹੀਨੇ ਪਹਿਲਾਂ ਕੁਝ ਸ਼ਰਾਰਤੀ ਅਨਸਰ ਜਿਹੜੇ ਗੁਰਦੁਆਰਾ ਸਾਹਿਬ ਪ੍ਰਤੀ ਜਾਂ ਹਰਿਮੰਦਰ ਸਾਹਿਬ ਪ੍ਰਤੀ ਕੋਈ ਟਿੱਪਣੀ ਕੀਤੀ ਸੀ ਉਹਨਾਂ ਨੇ, ਉਹ ਬੜਾ ਵੱਡਾ ਜਵਾਲਾ ਫੁੱਟਿਆ ਸੀ ਸਿੱਖ ਸੰਗਤ ਤੇ। ਕੋਈ ਸ਼ਰਾਰਤੀ ਬੰਦੇ ਚਾਹਦੇ ਨੇ ਵੀ ਹਿੰਦੂ ਸਿੱਖਾਂ ਦਾ ਪਾੜਾ ਪਾਇਆ ਜਾਵੇ ਜਾਂ ਇਦਾਂ ਦੀਆਂ ਘਟਨਾਵਾਂ ਵਾਪਰਨ। ਸਾਰਿਆਂ ਨੇ ਬੜੀ ਸੂਝ-ਬੂਝ ਨਾਲ ਉਸ ਨੂੰ ਸੁਲਝਾਇਆ, ਉਹਨਾਂ ਬੰਦਿਆਂ ਨੂੰ ਮਾਫੀ ਦਿੱਤੀ ਗਈ। ਪਿਛਲੇ ਇੱਕ ਦੋ ਦਿਨਾਂ ਤੋਂ ਜੋ ਸੁਣਨ ਨੂੰ ਆਇਆ ਹੈ ਕਿ ਉਹੀ ਬੰਦੇ ਫੇਰ ਕੋਈ ਸਿੱਖਾਂ ਦੇ ਪ੍ਰਤੀ ਜ਼ਹਿਰ ਉਗਲ ਰਹੇ ਨੇ, ਗੁਰਦੁਆਰਿਆਂ ਪ੍ਰਤੀ ਗੱਲਾਂ ਕਹਿ ਰਹੇ ਨੇ। ਉਹ ਅੱਜ ਸਾਰੀ ਸੰਗਤ ਇਕੱਠੀ ਹੋਈ ਸੀ, ਸਾਡੇ ਮੰਦਰ ਦੇ ਪ੍ਰਧਾਨ ਸਾਹਿਬ, ਹੋਰ ਵੀ ਕੋਈ ਹਿੰਦੂ ਜਥੇਬੰਦੀਆਂ ਸੰਗਤ, ਸਾਰੇ ਆਪਾਂ ਇੱਕ ਹੀ ਪਰਿਵਾਰ ਹਾਂ, ਛੋਟਾ ਸ਼ਹਿਰ ਹੈ ਆਪਣਾ। ਸਾਰਿਆਂ ਨੇ ਇਹ ਫੈਸਲਾ ਕੀਤਾ ਵੀ ਸਾਡੀ ਸੱਤ ਮੈਂਬਰੀ ਗਿਆਰਾਂ ਮੈਂਬਰੀ ਕਮੇਟੀ ਅੱਜ ਬਣ ਜੇਗੀ। ਪ੍ਰਸ਼ਾਸਨ ਨੂੰ ਵੈਸੇ ਕੱਲ੍ਹ ਹੀ ਜਥੇਦਾਰ ਜੀ ਨੇ ਕਹਿ ਦਿੱਤਾ ਹੈ ਵੀ ਤੁਸੀਂ ਕਾਰਵਾਈ ਕਰੋ। ਅੱਜ ਪੰਜ ਵਜੇ ਤੱਕ ਦਾ ਇਹਨਾਂ ਨੇ ਸਮਾਂ ਮੰਗਿਆ ਹੈ ਵੀ ਅਸੀਂ ਉਹਨੂੰ ਉਹਦੀ ਸਜ਼ਾ ਦਾ ਅਹਿਸਾਸ ਕਰਾਣੇ ਆ। ਉਸ ਤੋਂ ਬਾਅਦ ਸਾਰੀ ਸੰਗਤ ਜਲਾਲਾਬਾਦ ਦੀ ਸਮੁੱਚੀ ਸਾਰੀਆਂ ਸਿੱਖ ਜਥੇਬੰਦੀਆਂ ਪ੍ਰਸ਼ਾਸਨ ਨੂੰ ਅਸੀਂ ਪੰਜ ਵਜੇ ਮਿਲ ਕੇ ਕਾਰਵਾਈ ਲਈ ਕਵਾਂਗੇ।
ਸਾਡੀ ਆ ਮਾਈਕ। ਹਾਂਜੀ,
ਮੈਂ ਤਾਂ ਜੀ ਇੰਨੀ ਬੇਨਤੀ ਕਰਨਾ ਚਾਹਾਂਗਾ, ਕੋਈ ਵੀ ਸ਼ਰਾਰਤੀ ਅਨਸਰ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਤਾਂ ਮਾਹੌਲ ਖਰਾਬ ਨਹੀਂ ਹੋਣ ਦਿੱਤਾ ਜਾਵੇਗਾ। ਇੱਕ ਸਿੱਖ ਹਿੰਦੂ ਜਿਹੜਾ ਭਾਈਚਾਰਾ ਹੈ ਹਮੇਸ਼ਾ ਇਕੱਠਾ ਸੀ, ਇਕੱਠਾ ਹੈ ਤੇ ਇਕੱਠਾ ਹੀ ਰਹੇਗਾ। ਇਹਦੇ 'ਚ ਕੋਈ ਵੀ ਸ਼ਰਾਰਤੀ ਅਨਸਰ, ਮੈਂ ਕਹਿੰਦਾ ਕੋਈ ਵੀ ਐਵੇਂ ਦਾ ਕੰਮ ਨਾ ਕਰੇ ਵੀ ਜਿਹਦੇ ਸਾਡੇ ਭਾਈਚਾਰੇ 'ਚ ਕੋਈ ਫਿੱਕ ਪਵੇ। ਤੇ ਮੈਂ ਮੰਨਦਾ ਵੀ ਇਹ ਭਾਈਚਾਰਾ ਐਡਾ ਕੁ ਉੱਚਾ ਹੈ, ਗੁਰੂਆਂ ਦਾ ਦਿੱਤਾ ਇੰਨਾ ਆਸ਼ੀਰਵਾਦ ਹੈ ਵੀ ਇਸ ਭਾਈਚਾਰੇ 'ਚ ਕਦੇ ਫਿੱਕ ਪੈ ਨਹੀਂ ਸਕਦੀ। ਕੋਈ ਵੀ ਸ਼ਰਾਰਤੀ ਅਨਸਰ ਹੈ, ਜਾਂ ਤਾਂ ਪਹਿਲਾਂ ਪਿਆਰ ਨਾਲ ਸਮਝਾਇਆ ਜਾਵੇਗਾ ਦੋਨਾਂ ਕਮਿਊਨਿਟੀਆਂ ਵੱਲੋਂ। ਜੇ ਕੋਈ ਪਿਆਰ ਦੀ ਭਾਸ਼ਾ ਨਾ ਸਮਝੇਗਾ ਫਿਰ ਵਾਹਿਗੁਰੂ ਨੂੰ ਪਤਾ ਹੈ ਜੀ ਕੀ ਕਰਨਾ ਉਹਨਾਂ ਨੇ।
ਸਰ, ਪਿਛਲੇ ਕੁਝ ਸਮਾਂ ਪਹਿਲਾਂ ਵੀ ਜਿਹੜਾ ਉਹਨਾਂ ਨੇ ਜਿਹੜੇ ਆ ਸੋਸ਼ਲ ਮੀਡੀਆ ਤੇ ਕਮੈਂਟ ਕੀਤੇ ਸੀਗੇ, ਉਸ ਦਾ ਬਕਾਇਦਾ ਮਾਫੀਨਾਮਾ ਵੀ ਜਿਹੜੀ ਆ ਸਿੱਖ ਸੰਗਤਾਂ ਦੇ ਕੋਲ ਮੌਜੂਦ ਹੈ, ਮਾਫੀਨਾਮਾ ਜਿਹੜਾ ਮੰਗਿਆ ਸੀਗਾ।
ਹਾਂਜੀ ਹੂੰ।
ਉਸ ਤੋਂ ਬਾਅਦ ਫਿਰ ਉਹੀ ਹਰਕਤਾਂ ਤੇ ਕੀ ਫਿਰ ਵਾਰ-ਵਾਰ ਜਿਹੜੀ ਹੈ ਉਹ ਉਹੀ ਹਰਕਤਾਂ ਕੀਤੀਆਂ ਜਾ ਰਹੀਆਂ।
ਜਿਹੜਾ ਅੱਜ ਦਾ ਮੈਟਰ ਹੈ, ਅਸੀਂ ਹਜੇ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ।
ਹੂੰ।
ਗੁਰਦੁਆਰਾ ਸਾਹਿਬ ਵੱਲੋਂ ਕਾਲ ਆਈ ਸੀ, ਸਾਨੂੰ ਬੁਲਾਇਆ ਗਿਆ, ਅਸੀਂ ਆਏ ਆ। ਹੁਣ ਜਾ ਕੇ ਉਹਨਾਂ ਨਾਲ ਕੋਈ ਵਾਰਤਾਲਾਪ ਕਰਦੇ ਆ ਤੇ ਚਾਰ ਵਜੇ ਦਾ ਪ੍ਰਧਾਨ ਸਾਹਿਬ ਕੋਲ ਟਾਈਮ ਲਿਆ ਹੈ।
ਲਾਡੀ ਜੀ, ਉਹਨਾਂ ਦੀ ਗੱਲ ਸੁਣਨ ਵਾਲੀ ਤਾਂ ਹੈ ਹੀ ਨਹੀਂ, ਦੇਖਣ ਵਾਲੀ ਹੈ, ਕਮੈਂਟ ਕੀਤੇ ਆ, ਉਹ ਜੱਗ ਜ਼ਾਹਰ ਹੈਗੀ।
ਤੇ ਜੇ ਕਮੈਂਟ ਆਪੇ ਕੋਈ ਗਲਤੀ ਦਾ ਅਹਿਸਾਸ ਕਰਾਵਾਂਗੇ ਉਹਨੂੰ ਕਿਸੇ ਤਰੀਕੇ ਨਾਲ ਵੀ ਜਿਹੜਾ ਅਗਾਂਹ ਤੋਂ ਕੋਈ ਸ਼ਰਾਰਤ ਨਾ ਕਰੇ। ਇਹ ਤਾਂ ਮੈਂ ਅੱਗੇ ਵੀ ਕਹਿ ਚੁੱਕਿਆ, ਜੇ ਪਿਆਰ ਨਾਲ ਸਮਝਿਆ ਠੀਕ ਹੈ, ਨਹੀਂ ਤਾਂ ਵਾਹਿਗੁਰੂ ਨੂੰ ਪਤਾ ਫਿਰ ਉਹਨੇ ਕੀ ਸਜ਼ਾ ਦੇਣੀ ਕੀ ਨਹੀਂ ਦੇਣੀ।
ਤਾਂ ਬਿਲਕੁਲ ਅ, ਇਹ ਮਸਲਾ ਕੀ ਹੈਗਾ ਉਹ ਵੀ ਅ, ਜਿਹੜਾ ਹੈਗਾ ਤੁਹਾਨੂੰ ਦੱਸਦੇ ਆ, ਕਿਉਂਕਿ ਅ, ਜਿਹੜੇ ਲੋਕ ਜੁੜੇ ਆ ਜ਼ਿਆਦਾਤਰ ਲੋਕਾਂ ਨੂੰ ਹਜੇ ਇਸ ਮਸਲੇ ਬਾਰੇ ਵੀ ਪੂਰਾ ਪਤਾ ਨਹੀਂ ਹੈਗਾ ਮਸਲਾ ਹੈ ਕੀ, ਇਹ ਵੀ ਜਾਣਨ ਦੀ ਕੋਸ਼ਿਸ਼ ਕਰਦੇ ਆ। ਤਾਂ ਜਥੇਬੰਦੀਆਂ ਦੇ ਅ, ਨੁਮਾਇੰਦੇ ਇੱਥੇ ਹੈਗੇ ਆ ਅੱਜ ਜੋ ਇਕੱਠਾ ਹੋਏ ਆ। ਜੀ ਸਰ, ਮਸਲਾ ਕੀ ਹੈ, ਸ਼ੁਰੂਆਤ ਤੋਂ ਦੱਸੋ ਹੈ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਗੱਲ ਦਰਅਸਲ ਦਰਅਸਲ ਇਹ ਹੈ ਕਿ ਜਲਾਲਾਬਾਦ ਦੇ ਵਿੱਚ ਅੰਕੁਰ ਠਠਈ ਨਾਮ ਦਾ ਇੱਕ ਅਨਸਰ, ਜੋ ਕਿ ਅਹ, ਜਾਣੇ ਅਣਜਾਣੇ ਦੇ ਵਿੱਚ ਸੋਸ਼ਲ ਮੀਡੀਆ ਤੇ ਸਿੱਖਾਂ ਦੇ ਪ੍ਰਤੀ ਬੜੀ ਅਹ, ਗਲਤ ਸ਼ਬਦਾਵਲੀ ਵਰਤਦਾ ਹੈ। ਪਿੱਛੇ ਜੇ ਵੀ ਅਹ, ਫਰਵਰੀ ਮਾਰਚ ਦੇ ਮਹੀਨੇ ਦੇ ਵਿੱਚ ਵੀ ਉਹਦੇ ਵੱਲੋਂ ਕੁਝ ਕਮੈਂਟ ਕੀਤੇ ਗਏ ਸੀ ਸੋਸ਼ਲ ਮੀਡੀਆ ਤੇ, ਜਿਸ ਦੇ ਸਬੰਧ ਦੇ ਵਿੱਚ ਅਹ, ਸਾਰੀ ਸਿੱਖ ਕਮਿਊਨਿਟੀ ਵੱਲੋਂ ਇਕੱਠੇ ਹੋ ਕੇ ਉਹਦੇ ਤੇ ਕਾਰਵਾਈ ਕੀਤੀ ਗਈ ਤੇ ਉਹਦੇ ਵਿੱਚ ਉਹਨਾਂ ਨੇ ਲਿਖਤੀ ਤੌਰ ਤੇ ਮਾਫੀ ਮੰਗੀ। ਹੁਣ ਦੁਬਾਰਾ ਮਸਲਾ ਇਹ ਹੋਇਆ ਕਿ ਅਹ, ਜਿਹੜਾ ਹਿਮਾਚਲ ਪੰਜਾਬ ਦਾ ਕੁਝ ਜਿਹੜਾ ਰੌਲਾ ਚੱਲ ਰਿਹਾ ਹਿਮਾਚਲ ਦੇ ਵਿੱਚ ਲੜਾਈ ਝਗੜੇ ਦੇ ਮਸਲੇ ਦੇ ਵਿੱਚ, ਸੋਸ਼ਲ ਮੀਡੀਆ ਦੇ ਕਿਸੇ ਪੋਸਟ ਦੇ ਵਿੱਚ ਉਹਨੇ ਕੋਈ ਕਮੈਂਟ ਕੀਤਾ ਸੀ, ਤਾਂ ਕਮੈਂਟ ਤੋਂ ਬਾਅਦ ਕੁਝ ਜਲਾਲਾਬਾਦ ਦੇ ਵੀਰਾਂ ਵੱਲੋਂ ਉਹਦੇ ਕਮੈਂਟ ਦੇ ਵਿੱਚ ਬਹਿਸ ਬਸਾਈ ਹੋਈ ਤੇ ਬਹਿਸ ਬਸਾਈ ਦੇ ਵਿੱਚ ਉਹ ਪਿਛਲੀ ਗੱਲ ਨੂੰ, ਅਹ, ਜਿਹੜੀ ਪਿਛਲੀ ਮਾਫੀ ਵਾਲੀ ਗੱਲ ਨੂੰ ਨਾਲ ਲੈ ਕੇ ਚੱਲ ਪਿਆ ਤੇ ਮਾਫੀ ਵਾਲੀ ਗੱਲ ਦੇ ਵਿੱਚ ਉਹਨੇ ਉਸ ਮਸਲੇ ਦੇ ਵਿੱਚ ਜਿਹੜੀ ਪੰਚਾਇਤ ਇਕੱਠੀ ਹੋਈ ਸੀ ਉਹਦੇ ਬਾਰੇ ਬੜਾ ਗਲਤ ਸ਼ਬਦ ਵਰਤੇ ਉਹਨੇ ਵੀ ਤੁਸੀਂ ਮੇਰੇ ਕੋਲ ਧੱਕੇ ਨਾਲ ਮਾਫੀ ਮੰਗਾਈ, ਫਲਾਣਾ ਢਿਮਕਾਣਾ, ਤੇ ਨਾਲ ਬੜੇ ਗਲਤ ਲਫ਼ਜ਼ ਜਿਹੜੇ ਵਰਤੇ ਆ, ਜਿਹੜੇ ਕਿ ਇੱਥੇ ਨਹੀਂ ਦੱਸੇ ਜਾ ਸਕਦੇ।
ਸਾਰੀ ਪੰਚਾਇਤ ਦੇ ਨੂੰ ਲੈ ਕੇ।
ਸਾਰੀ ਪੰਚਾਇਤ ਦੇ ਖਿਲਾਫ ਉਹਨੇ ਬੜਾ ਗਲਤ ਲਫ਼ਜ਼ ਵਰਤਿਆ, ਜਿਹਦੇ ਕਿ ਸਕਰੀਨਸ਼ਾਟ ਵੀ ਹੈਗੇ ਆ ਸੰਗਤ ਕੋਲ। ਫਿਰ ਉਸ ਤੋਂ ਬਾਅਦ ਅਹ, ਫਰੀਦਕੋਟ ਦੇ ਵਿੱਚ ਜਿਵੇਂ ਭਾਈ ਸਰਬਜੀਤ ਸਿੰਘ ਜੀ ਐਮਪੀ ਬਣੇ ਆ, ਉਹਨਾਂ ਦੇ ਖਿਲਾਫ ਕੋਈ ਪੋਸਟ ਪਾਈ ਤੇ ਉਹਦੇ ਵਿੱਚ ਵੀ ਇਹ ਕਹਿ ਰਿਹਾ ਵੀ ਕੁਛ ਉਹਨੇ ਕਮੈਂਟ ਕਰਕੇ ਨਾਲ ਲਫ਼ਜ਼ ਇਹ ਵਰਤਿਆ ਜਿਹੜਾ ਚੁਰਾਸੀ ਨੂੰ ਟਾਰਗੇਟ ਕਰਕੇ ਵੀ ਇੰਦਰਾ ਗਾਂਧੀ ਵਰਗਾ ਕੋਈ ਫਰਿਸ਼ਤਾ ਆਏ ਤਾਂ ਤੁਹਾਨੂੰ ਅਕਲ ਆਊ। ਕੁਛ ਇਸ ਤਰ੍ਹਾਂ ਦੇ ਲਫ਼ਜ਼ ਜਿਹੜੇ ਕਿ ਸਿੱਖਾਂ ਨੂੰ ਭੜਕਾਉਣ ਵਾਲੇ ਔਰ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਵਾਲੇ ਲਫ਼ਜ਼ ਉਹਦੇ ਵੱਲੋਂ ਵਰਤੇ ਜਾ ਰਹੇ ਆ। ਮੈਂ ਇਹ ਨਹੀਂ ਕਹਾਂਗਾ ਕਿ ਅਣਜਾਣੇ ਦੇ ਵਿੱਚ ਜਾਣਬੁੱਝ ਕੇ ਜਾਂ ਤੇ ਉਹ ਹਾਈਲਾਈਟ ਹੋਣਾ ਚਾਹੁੰਦਾ ਹੈ ਜਾਂ ਉਹ ਸਿਕਿਉਰਿਟੀ ਪਰਪਸ ਵਾਸਤੇ, ਕਿਸੇ ਵੀ ਪਰਪਸ ਵਾਸਤੇ ਉਹ ਜਿਹੜੇ ਇਸ ਤਰ੍ਹਾਂ ਦੇ ਕਮੈਂਟ ਸੋਸ਼ਲ ਮੀਡੀਆ ਤੇ ਵਰਤ ਰਿਹਾ ਆ। ਧੰਨਵਾਦ।
ਹਾਂਜੀ ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਤਾਂ ਇੱਕ ਹੀ ਹੈ ਵੀ ਇਹਦਾ ਜਵਾਬ, ਉਹ ਕਿਸੇ ਕਮਿਊਨਿਟੀ ਦਾ ਬੰਦਾ ਨਹੀਂ, ਨਾ ਉਹ ਸਿੱਖ ਹੈ, ਨਾ ਉਹ ਹਿੰਦੂ ਹੈ ਤੇ ਨਾ ਕਿਸੇ ਹੋਰ ਕਮਿਊਨਿਟੀ ਦਾ ਬੰਦਾ ਹੈ। ਉਹ ਇੱਕ ਗੁੰਡਾ ਹੈ, ਅੱਤਵਾਦੀ ਹੈ ਤੇ ਸਮਾਜ ਨੂੰ ਖਰਾਬ ਕਰਨ ਵਾਲਾ ਹੈ। ਉਹਨੂੰ ਉਹਦੀ ਭਾਸ਼ਾ 'ਚ ਜਵਾਬ ਜ਼ਰੂਰ ਦਿਆਂਗੇ। ਪ੍ਰਸ਼ਾਸਨ ਨੂੰ ਰਾਤ ਦਾ ਪਤਾ ਹੈ, ਹਾਲੇ ਤੱਕ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਪੰਜ ਵਜੇ ਤੋਂ ਬਾਅਦ ਸਾਡੀ ਕਾਰਵਾਈ ਸ਼ੁਰੂ ਜ਼ਰੂਰ ਹੋਵੇਗੀ ਤੇ ਇਹਦਾ ਜਵਾਬ ਜਿਵੇਂ ਪੰਥ ਦਿੰਦਾ ਸੀ ਨਾ, ਇਹਨੂੰ ਦੱਸਾਂਗੇ ਵੀ ਕਿਵੇਂ ਅਸੀਂ ਜਵਾਬ ਦੇਣਾ ਇਹਦਾ।
ਜੇ ਫਿਰ ਆਉਂਦੇ ਆ ਮਾਫੀ ਮੰਗਣ ਦੇ ਲਈ ਤਾਂ ਫਿਰ ਕੀ ਕਾਰਵਾਈ ਹੋਊ?
ਉਹ ਤਾਂ ਬਾਅਦ ਦੀ ਗੱਲ ਹੈ ਨਾ, ਕੀ ਦੇਖਣਾ ਹੈ। ਇਹਦਾ ਜਵਾਬ ਤਾਂ ਅਸੀਂ ਜ਼ਰੂਰ ਦਿਆਂਗੇ।
ਇੱਕ ਵਾਰੀ ਮਾਫੀ ਹੁੰਦੀ ਹੈ, ਦੋ ਵਾਰੀ ਮਾਫੀ ਹੁੰਦੀ ਹੈ, ਇਹ ਪ੍ਰਸ਼ਾਸਨ ਪਤਾ ਨਹੀਂ ਕਿੱਥੇ ਸੁੱਤਾ ਪਿਆ। ਜੇ ਜੇ ਪ੍ਰਸ਼ਾਸਨ ਹੀ ਚੱਜਦਾ ਹੁੰਦਾ, ਇਹ ਦੁਬਾਰਾ ਗੱਲ ਹੋਣੀ ਸੀ?
ਪ੍ਰਸ਼ਾਸਨ ਨੂੰ ਇਤਲਾਹ ਕੀਤੀ?
ਇਹ ਪ੍ਰਸ਼ਾਸਨ ਦੇ ਕਹਿਣ ਤੇ ਹੀ ਪਹਿਲੀ ਵਾਰੀ ਮਾਫੀ ਹੋਈ ਹੈ, ਹੁਣ ਦੁਬਾਰਾ ਫਿਰ ਮਾਫੀ ਕਿੱਥੇ?
ਹੂੰ।
ਜੇ ਪ੍ਰਸ਼ਾਸਨ ਕੋਈ ਕਾਰਵਾਈ ਕਰਦਾ ਠੀਕ ਹੈ, ਨਹੀਂ ਤਾਂ ਫਿਰ ਜੋ ਅਸੀਂ ਜਵਾਬ ਦੇਵਾਂਗੇ, ਜਾਂ ਤਾਂ ਸਾਡੇ ਤੇ ਪਰਚੇ ਕਰਕੇ ਸਾਨੂੰ ਅੰਦਰ ਕਰ ਦੇਣ, ਕਹਾਣੀ ਖਤਮ, ਅਸੀਂ ਅੰਦਰ ਪਏ ਹੋਵਾਂਗੇ, ਜੋ ਮਰਜ਼ੀ ਕੋਈ ਬੋਲੀ ਜਾਵੇ, ਤੇ ਜਾਂ ਫਿਰ ਉਹਦੇ ਤੇ ਕੋਈ ਠੋਕਾਂ ਜੋ ਕਾਰਵਾਈ ਕਰੇ।
ਨਹੀਂ, ਫਿਰ ਮੈਂ ਬਾਈ ਦੀ ਗੱਲ ਕੱਟਦਾ, ਫਿਰ ਆਪਾਂ ਸਾਰਾ ਸ਼ਹਿਰ ਰਲ ਕੇ ਕੋਈ ਫੈਸਲਾ ਲਵਾਂਗੇ। ਇਹ ਨਹੀਂ ਵੀ ਇਕੱਲੀ ਕੋਈ ਸਿੱਖ ਭਾਈਚਾਰਾ ਫੈਸਲਾ ਲਵੇਗਾ। ਜੇ ਕੋਈ ਸ਼ਰਾਰਤੀ ਅਨਸਰ ਐਵੇਂ ਦੀਆਂ ਸ਼ਰਾਰਤਾਂ ਬਾਜ ਨਾ ਆਣਗੇ, ਫਿਰ ਸਾਰਾ ਸ਼ਹਿਰ ਇੱਕ ਮੁੱਠ ਹੋ ਕੇ ਫੈਸਲਾ ਲਵੇਗਾ। ਫਿਰ ਤਾਂ ਫਿਰ ਸਾਰਾ ਪ੍ਰਸ਼ਾਸਨ, ਸਾਰਾ ਸ਼ਹਿਰ ਹੀ ਫਿਰ ਅੰਦਰ ਕਰ ਦੇਗਾ।
ਪ੍ਰਧਾਨ ਜੀ, ਕੀ ਕਹਿੰਦੇ ਹੋ ਤੁਸੀਂ ਇਸ ਮਸਲੇ ਤੇ?
ਮੈਂ ਤਾਂ ਜੀ ਅੱਗੇ ਵੀ ਬੇਨਤੀ ਕਰ ਚੁੱਕਿਆ।